ਕੀ ਕਿਸੇ ਦੀ Call ਰਿਕਾਰਡਿੰਗ ਕਰਨਾ ਸਹੀ ਹੈ ਜਾਂ ਗਲਤ ਹੈ? ਕੀ ਇਸ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ? ਕੀ ਕਈ ਸਾਲਾਂ ਦੇ ਲਈ ਜੇਲ੍ਹ ਜਾਣਾ ਪੈ ਸਕਦਾ ਹੈ? ਜਿਨ੍ਹਾਂ ਦੇ ਕੋਲ ਸਮਾਰਟਫੋਨਸ ਨੇ, ਜਿਨ੍ਹਾਂ ਦੇ ਕੋਲ ਐਂਡਰੋਇਡ ਜਾਂ ਆਈਫੋਨ ਹੈ, ਉਹਨਾਂ ਨੂੰ ਇਹ ਖਬਰ ਜ਼ਰੂਰ ਦੇਖਣੀ ਚਾਹੀਦੀ ਹੈ। ਆਖਿਰਕਾਰ ਇਸ ਖਬਰ ਦੇ ਵਿੱਚ ਕਿਹੜਾ ਸੱਚ ਲੁਕਿਆ ਹੈ ਜੋ ਤੁਹਾਡੇ ਤੱਕ ਪਹੁੰਚਣਾ ਜ਼ਰੂਰੀ ਹੈ? ਬਹੁਤ ਵਾਰ ਅਸੀਂ ਆਪਣੇ ਆਪ ਨੂੰ ਸੱਚ ਸਾਬਤ ਕਰਨ ਦੇ ਲਈ Call ਰਿਕਾਰਡਿੰਗ ਕਰਦੇ ਹਾਂ, ਪਰ ਉਸ Call ਰਿਕਾਰਡਿੰਗ ਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇੱਕ ਮਿੰਟ ਕੱਢ ਕੇ ਸੁਣ ਲਵੋ, ਕਦੀ ਵੀ ਲੋੜ ਪੈ ਸਕਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਸਾਨੂੰ ਇੰਜ ਹੁੰਦਾ ਹੈ ਕਿ ਅਸੀਂ ਸਹੀ ਹਾਂ ਪਰ ਸਾਹਮਣੇ ਵਾਲਾ ਬੰਦਾ ਮੰਨ ਨਹੀਂ ਰਿਹਾ, ਜਿਸ ਕਰਕੇ ਅਸੀਂ ਬਹੁਤ ਵਾਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਅਗਲੇ ਬੰਦੇ ਦੀ ਰਿਕਾਰਡਿੰਗ ਜਿਹੜੀ ਆਪਣੇ ਫੋਨ ਦੇ ਵਿੱਚ ਕਰ ਲਈਏ ਤਾਂ ਕਿ ਸਬੂਤ ਵਜੋਂ ਸਾਡੇ ਉਹ ਚੀਜ਼ਾਂ ਕੰਮ ਆ ਸਕਣ। ਪਰ ਇੱਕ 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 ਹੁਣੀ ਜਜਮੈਂਟ ਆਈ ਹੈ ਕਿਸੇ ਕੇਸ ਦੇ ਵਿੱਚ, ਉਹ ਕੇਸ ਨੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਖੜਾ ਕਰ ਦਿੱਤਾ ਹੈ। ਉਹ ਕੇਸ ਹੈ ਇੱਕ ਬਠਿੰਡਾ ਦਾ ਪਰਿਵਾਰ ਪਰਿਵਾਰ ਜਿਨ੍ਹਾਂ ਦਾ ਆਪਸੀ ਜਿਹੜਾ ਹੈ ਉਹ ਮਸਲਾ ਡਿਵੋਰਸ ਦਾ ਚੱਲ ਰਿਹਾ ਸੀ। ਪਹਿਲਾਂ ਉਹਨਾਂ ਨੇ ਫੈਮਿਲੀ ਕੋਰਟ ਦੇ ਵਿੱਚ ਡਿਵੋਰਸ ਲਗਾਇਆ ਤੇ ਪਤੀ ਨੇ ਪਤਨੀ ਦੇ ਕੁਝ Call ਰਿਕਾਰਡਿੰਗ ਜਿਹੜੇ ਨੇ ਉਹ ਕੋਰਟ ਦੇ ਵਿੱਚ ਵਾਇਰਲ ਕੀਤੇ, ਜਿਸ ਦੇ ਵਿੱਚ ਜਜਮੈਂਟ ਆਈ। ਕੋਰਟ ਨੇ ਉਸ ਨੂੰ ਸਬੂਤ ਦੇ ਸਬੂਤ ਦੇ ਹੱਕ ਪੱਖ ਦੇ ਵਿੱਚ ਉਹ Call ਰਿਕਾਰਡਿੰਗ ਰੱਖ ਲਿਆ, ਜਿਸ ਤੋਂ ਬਾਅਦ ਔਰਤ ਨੇ ਉਸ ਉਸ ਫੈਸਲੇ ਨੂੰ ਜੋ ਹੈ ਉਹ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਪਾਇਆ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਉਸ ਫੈਸਲੇ ਨੂੰ ਲੈ ਕੇ ਕਿਹਾ ਗਿਆ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਸਹੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕਿਸੇ ਦੀ ਜੋ ਹੈ ਨਿੱਜਤਾ ਦੀ ਰਿਕਾਰਡਿੰਗ ਕਰਕੇ ਉਸ ਨੂੰ ਵਾਇਰਲ ਕਰਨਾ ਇਹ ਸਹੀ ਨਹੀਂ ਹੈ ਅਤੇ ਕੋਰਟ ਨੇ ਇਸ ਜਿਹੜੀ Call ਰਿਕਾਰਡਿੰਗ ਹੈ ਉਸ ਨੂੰ ਸਬੂਤ ਦੇ ਪੱਖ ਤੇ ਨਹੀਂ ਰੱਖਿਆ। ਉਹਨਾਂ ਨੇ ਕਿਹਾ ਕਿ ਪਤੀ ਪਤਨੀ ਦੀ ਗੱਲਬਾਤ ਨੂੰ ਇਸ ਤਰੀਕੇ ਨਾਲ ਸਬੂਤ ਦੇ ਪੱਖੋਂ ਪੇਸ਼ ਕਰਨਾ ਇਹ ਸਹੀ ਨਹੀਂ ਹੈ। ਜਿਸ ਤੋਂ ਬਾਅਦ ਲੋਕਾਂ ਨੇ ਸਵਾਲ ਇਹ ਮਨਾਂ ਦੇ ਵਿੱਚ ਆਏ ਕਿ ਕੀ Call ਰਿਕਾਰਡਿੰਗ ਹੋ ਸਕਦੀ ਹੈ ਕਿਸੇ ਦੀ? ਆਖਿਰਕਾਰ ਕਿਵੇਂ ਲੋਕ ਜਿਹੜੇ ਨੇ ਉਹ ਕਿਸੇ ਨੂੰ ਗਲਤ ਸਾਬਿਤ ਕਰਨ ਤੇ ਆਪਣੇ ਆਪ ਨੂੰ ਸਹੀ ਸਾਬਿਤ ਕਰਨ? ਇਸ ਦੇ ਵਿਚਕਾਰ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ Call ਰਿਕਾਰਡਿੰਗ ਹੈ ਉਹ ਕਿਤੇ ਨਾ ਕਿਤੇ ਗੈਰ ਕਾਨੂੰਨੀ ਹੈ, ਪਰ ਜੇਕਰ ਤੁਸੀਂ ਇਸ ਦਾ ਇਸਤੇਮਾਲ ਸਹੀ ਤਰੀਕੇ ਨਾਲ ਕਰਦੇ ਹੋ ਤੇ ਕਾਨੂੰਨੀ ਵੀ ਬਣ ਸਕਦਾ। ਹੁਣ ਕਿਹਾ ਕਿ ਗੈਰ ਕਾਨੂੰਨੀ ਕਿਵੇਂ ਹੈ? ਗੈਰ ਕਾਨੂੰਨੀ ਇਸ ਤਰੀਕੇ ਦੇ ਨਾਲ ਹੈ ਕਿ ਤੁਸੀਂ ਜੋ ਹੈ ਉਹ ਸਾਹਮਣੇ ਵਾਲੇ ਦਾ ਜੇਕਰ ਕੰਸੈਂਟ ਨਹੀਂ ਲੈਂਦੇ, ਮਤਲਬ ਜੇਕਰ ਤੁਸੀਂ ਸਾਹਮਣੇ ਵਾਲੇ ਨੂੰ ਪੁੱਛ ਲੈਂਦੇ ਹੋ ਕਿ ਅਸੀਂ ਤੁਹਾਡੀ Call ਰਿਕਾਰਡਿੰਗ ਕਰਨੀ ਹੈ ਤੇ ਉਹ ਸਹੀ ਹੋਵੇਗਾ। ਮਤਲਬ ਸਾਹਮਣੇ ਵਾਲੇ ਨੂੰ ਜੇਕਰ ਪਤਾ ਹੋਵੇ ਕਿ ਤੁਸੀਂ ਉਸ ਦੀ Call ਰਿਕਾਰਡਿੰਗ ਕਰ ਰਹੇ ਹੋ ਤੇ ਉਹ ਸਹੀ ਹੈ। ਜੇਕਰ ਤੁਸੀਂ ਉਸ ਨੂੰ ਬਿਨਾਂ ਦੱਸੇ ਉਸ ਦੀ ਕੋਈ ਗੱਲਬਾਤ, ਉਸ ਦੀ ਨਿੱਜੀ ਗੱਲਬਾਤ ਨੂੰ ਰਿਕਾਰਡ ਕਰ ਰਹੇ ਹੋ ਤੇ ਉਹ ਗਲਤ ਹੈ। ਜਿਵੇਂ ਤੁਹਾਨੂੰ ਐਗਜ਼ਾਮਪਲ ਦੇ ਲਈ ਸਮਝਾਈਏ ਕਿ ਜਿਵੇਂ ਅਸੀਂ ਇੰਟਰਵਿਊਜ਼ ਕਰਦੇ ਹਾਂ ਤੇ ਅਸੀਂ ਜਦੋਂ ਵੀ ਕਿਸੇ ਸਿੰਗਰ ਜਾਂ ਕਿਸੇ ਪੋਲੀਟੀਸ਼ੀਅਨ ਜਾਂ ਕਿਸੇ ਆਮ ਜਿਹੇ ਬੰਦੇ ਦੀ ਇੰਟਰਵਿਊ ਕਰਦੇ ਹਾਂ ਤੇ ਅਸੀਂ ਹਮੇਸ਼ਾ ਉਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਤੁਹਾਡਾ ਪੱਖ ਲੈਣਾ ਚਾਹੁੰਦੇ ਹਾਂ ਜਾਂ ਅਸੀਂ ਤੁਹਾਡੀ ਇੰਟਰਵਿਊ ਲੈਣਾ ਚਾਹੁੰਦੇ ਹਾਂ ਜਾਂ ਅਸੀਂ ਜੋ ਹੈ ਤੁਹਾਡੀ ਰਿਕਾਰਡਿੰਗ ਕਰ ਰਹੇ ਹਾਂ ਤਾਂ ਕਿ ਅਸੀਂ ਤੁਹਾਡਾ ਪੱਖ ਜਾਣ ਸਕੀਏ। ਸੋ ਜਦੋਂ ਅਸੀਂ ਅਗਲੇ ਨੂੰ ਦੱਸ ਦਿੰਦੇ ਹਾਂ ਤੇ ਉਹ ਰਿਕਾਰਡਿੰਗ ਜਿਹੜਾ ਹੈ ਉਹ ਇਲੀਗਲ ਨਹੀਂ ਹੁੰਦਾ, ਪਰ ਜਦੋਂ ਸਾਹਮਣੇ ਵਾਲੇ ਦੀ ਚੋਰੀ ਚੋਰੀ ਰਿਕਾਰਡਿੰਗ ਕੀਤੀ ਜਾਵੇਗੀ ਤੇ ਉਹ ਇਲੀਗਲ ਹੈ। ਜੀ ਹਾਂ, ਦੱਸ ਦਈਏ ਕਿ ਆਈਪੀਸੀ ਦੀ ਧਾਰਾ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੋ ਹਜ਼ਾਰ ਦੇ ਤਹਿਤ ਬਿਨਾਂ ਪਰਮਿਸ਼ਨ Call ਰਿਕਾਰਡਿੰਗ ਕਰਨਾ ਅਤੇ ਉਸ ਦੇ ਜੋ ਹੈ ਉਸ ਨੂੰ ਵਾਇਰਲ ਕਰਨਾ, ਇਹ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਾਨੂੰਨੀ ਅਪਰਾਧ ਅਪਰਾਧ ਹੈ। ਇਹ ਜਾਸੂਸ ਜਾਸੂਸੀ, ਧੋਖਾਧੜੀ ਅਤੇ ਬਲੈਕਮੇਲਿੰਗ ਦੀ ਕੈਟਾਗਰੀ ਦੇ ਵਿੱਚ ਆਵੇਗਾ। ਜੇਕਰ ਕਿਸੇ ਦੀ Call ਰਿਕਾਰਡਿੰਗ ਬਿਨਾਂ ਪਰਮਿਸ਼ਨ ਦੇ ਰਿਕਾਰਡ ਕਰਦੇ ਹੋ ਤੇ ਇਸ ਦਾ ਗਲਤ ਇਸਤੇਮਾਲ ਕਰਦੇ ਹੋ, ਤੇ ਇਸ ਦੇ ਕਈ ਧਾਰਾਵਾਂ ਦੇ ਤਹਿਤ ਜਿਹੜਾ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਆਈਪੀਸੀ ਦੀ ਧਾਰਾ ਤਿੰਨ ਸੌ ਚੁਰੰਜਾ ਡੀ ਦੇ ਡੀ ਦੇ ਤਹਿਤ ਜੋ ਹੈ ਸਟਾਕਿੰਗ ਜਾਂ ਪਿੱਛਾ ਕਰਨ ਦੇ ਮਾਮਲੇ ਦੇ ਵਿੱਚ ਹੋ ਸਕਦੇ ਹੋ। IT act ਦੀ ਧਾਰਾ ਛਿਆਹਠ ਈ ਪ੍ਰਾਈਵੇਸੀ ਭੰਗ ਕਰਨ ਦੇ ਮਾਮਲੇ ਦੇ ਵਿੱਚ, ਆਈਪੀਸੀ ਧਾਰਾ ਚਾਰ ਸੌ ਨੜਿੰਨਵੇਂ ਅਤੇ ਪੰਜ ਸੌ ਬਦਨਾਮੀ ਕਰਨ ਦੇ ਮਾਮਲੇ ਜਿਹੜੇ ਨੇ ਉਹ ਤੁਹਾਡੇ ਤੇ ਦਰਜ ਹੋ ਸਕਦੇ ਨੇ, ਜਦੋਂ ਦੋਨੋਂ ਵਿਅਕਤੀ Call ਰਿਕਾਰਡਿੰਗ ਦੇ ਵਿੱਚ ਸਹਿਮਤ ਹੋਣ। ਆਫਿਸ ਜਾਂ ਕਸਟਮਰ ਕੇਅਰ ਕਾਲ ਜਦੋਂ ਤੁਹਾਨੂੰ ਕਰਦਾ ਹੈ, ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਜਦੋਂ ਕਿਸੇ ਕੰਪਨੀ ਦੀ ਜਾਂ ਕੋਈ ਸਰਵਿਸ ਦੇ ਲਈ ਤੁਹਾਨੂੰ ਕਾਲ ਆਉਂਦੀ ਹੈ, ਤਾਂ ਇੱਕ ਰਿਕਾਰਡਿੰਗ ਜਿਹੜੀ ਹੈ ਉਹ ਚੱਲਦੀ ਹੈ ਕਿ "This call is being recorded for quality and training purpose purpose ਦੇ ਲਈ ਇਹ ਕੀਤਾ ਜਾ ਰਿਹਾ। ਸੋ ਉਹ ਪਹਿਲੇ ਹੀ ਦੱਸ ਦਿੰਦੇ ਨੇ ਕਿ ਤੁਹਾਡੀ ਰਿਕਾਰਡਿੰਗ ਜਿਹੜੀ ਆ ਹੋ ਸਕਦੀ ਹੈ। ਸੋ ਅਜਿਹੇ ਮਾਮਲਿਆਂ ਦੇ ਵਿੱਚ ਇਹ ਅਪਰਾਧ ਨਹੀਂ ਮੰਨਿਆ ਜਾ ਸਕਦਾ। ਸੋ ਇਹ ਇੱਕ ਤਰੀਕੇ ਦੇ ਨਾਲ Call ਰਿਕਾਰਡਿੰਗ ਦੇ ਕੁਝ ਧਾਰਾਵਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ। ਸੋ ਤੁਸੀਂ ਹੁਣ ਦੱਸਿਓ ਕਿ ਤੁਹਾਨੂੰ ਕੀ ਕਹੋਗੇ, ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਹੋ ਜਿਹੀਆਂ ਲੱਗ ਰਹੀਆਂ ਨੇ।